ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel babe bapu ki rasoi ਵਿੱਚ। ਅੱਜ ਅਸੀਂ ਬਣਾਵਾਂਗੇ ਗਰਮਾ ਗਰਮ kachori. ਇਹ kachori ਹੈਲਦੀ ਅਤੇ ਟੇਸਟੀ ਵੀ ਹੈ। ਇਸ ਨੂੰ ਕਿੱਦਾਂ ਬਣਾਉਣਾ ਹੈ, ਚਲੋ ਦੇਖਦੇ ਹਾਂ। ਸਭ ਤੋਂ ਪਹਿਲਾਂ ਅਸੀਂ ਲੈਣਾ ਹੈ ਇੱਕ ਕੱਪ ਕਣਕ ਦਾ ਆਟਾ। ਇਹ ਅਸੀਂ ਇੱਕ ਕੱਪ ਕਣਕ ਦਾ ਆਟਾ ਲੈ ਲਿਆ ਹੈ। ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚ ਅਜਵਾਇਣ ਐਡ ਕਰਾਂਗੇ। ਹੁਣ ਅਸੀਂ ਇਹਦੇ ਵਿੱਚ ਅੱਧੇ ਤੋਂ ਥੋੜਾ ਚਮਚ ਨਮਕ ਐਡ ਕਰਾਂਗੇ। ਨਮਕ ਪਾਉਣ ਨਾਲ ਸਾਡੀ kachori ਬਹੁਤ ਵਧੀਆ ਬਣੇਗੀ, ਇਹਦਾ ਟੇਸਟ ਬਹੁਤ ਵਧੀਆ ਬਣ ਕੇ ਆਊਗਾ। ਇਹ ਅਸੀਂ ਇਹਦੇ ਵਿੱਚ ਨਮਕ ਐਡ ਕਰ ਦਿੱਤਾ ਹੈ। ਹੁਣ ਸਾਨੂੰ ਪਾਣੀ ਚਾਹੀਦਾ ਹੈ। ਹੁਣ ਅਸੀਂ ਇਹ ਆਟਾ ਗੁੰਨ ਲਵਾਂਗੇ ਪਾਣੀ ਪਾ ਕੇ। ਥੋੜਾ ਥੋੜਾ ਕਰਕੇ ਅਸੀਂ ਇਹਦੇ ਵਿੱਚ ਪਾਣੀ ਐਡ ਕਰਦੇ ਜਾਵਾਂਗੇ ਅਤੇ ਇਸ ਦਾ ਇੱਕ ਡੋ ਤਿਆਰ ਕਰ ਲਵਾਂਗੇ। ਇਸ ਤਰ੍ਹਾਂ ਮੈਂ ਇਹ ਆਟਾ ਗੁੰਨ ਕੇ ਰੱਖ ਲਿਆ ਹੈ। ਇਸ ਨੂੰ ਹੁਣ ਅਸੀਂ ਰੈਸਟ ਤੇ ਰੱਖ ਦੇਵਾਂਗੇ ਥੋੜੀ ਦੇਰ ਲਈ। ਹੁਣ ਸਾਨੂੰ ਪੰਜ ਉਬਲੇ ਹੋਏ ਆਲੂ ਚਾਹੀਦੇ ਨੇ। ਆਲੂਆਂ ਨੂੰ ਅਸੀਂ ਮੈਸ਼ ਕਰ ਲੈਣਾ। ਇਸ ਤਰ੍ਹਾਂ ਅਸੀਂ ਚੰਗੀ ਤਰੀਕੇ ਨਾਲ ਆਲੂਆਂ ਨੂੰ ਮੈਸ਼ ਕਰ ਲਵਾਂਗੇ। ਇਹ kachori ਗਰਮਾ ਗਰਮ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ ਅਤੇ ਬਹੁਤ ਹੀ ਆਸਾਨ ਹੈ ਇਹ ਬਣਾਉਣੀ। ਸਿਰਫ ਘਰ ਦੇ ਸਮਾਨ ਨਾਲ ਅਸੀਂ ਇਹ ਬਣਾਵਾਂਗੇ, ਬੇਸਿਕ ਮਸਾਲਿਆਂ ਨਾਲ। ਹੁਣ ਅਸੀਂ ਇਹਦੇ ਵਿੱਚ ਆਲੂਆਂ ਦੇ ਵਿੱਚ ਸਵਾਦ ਅਨੁਸਾਰ ਨਮਕ ਐਡ ਕਰਾਂਗੇ। ਮੈਂ ਇੱਥੇ ਸੈਂਧਾ ਨਮਕ ਐਡ ਕੀਤਾ। ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚ ਹਲਦੀ ਦਾ ਐਡ ਕਰਾਂਗੇ। ਹਲਦੀ ਅਸੀਂ ਇਹਦੇ ਵਿੱਚ ਐਡ ਕਰ ਦਿੱਤੀ ਹੈ। ਹੁਣ ਅਸੀਂ ਇਹਨਾਂ ਆਲੂਆਂ ਵਿੱਚ ਅਦਰਕ ਦਾ ਪੇਸਟ ਐਡ ਕਰਾਂਗੇ। ਇੱਕ ਚਮਚ ਇੱਥੇ ਮੈਂ ਅਦਰਕ ਦਾ ਪੇਸਟ ਲਿਆ। ਇੱਕ ਚਮਚ ਸਾਨੂੰ ਲਸਣ ਦਾ ਪੇਸਟ ਚਾਹੀਦਾ, ਇਹ ਵੀ ਅਸੀਂ ਇਹਦੇ ਵਿੱਚ ਪਾ ਦੇਵਾਂਗੇ। ਤੇ ਤਿੰਨ ਚਾਰ ਸਾਨੂੰ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਐਡ ਕਰਨੀਆਂ ਨੇ ਅਸੀਂ ਇਹਦੇ ਵਿੱਚ। ਇਹ ਸਭ ਚੀਜ਼ਾਂ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਥੋੜੀ ਜਿਹੀ ਕਾਲੀ ਮਿਰਚ ਐਡ ਕਰ ਦੇਵਾਂਗੇ। ਹੁਣ ਅਸੀਂ ਇਸ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਵਾਂਗੇ।
ਹੁਣ ਸਾਨੂੰ ਚਾਹੀਦਾ ਹੈ ਫਰੈਸ਼ ਕੱਟਿਆ ਹੋਇਆ ਹਰਾ ਧਨੀਆ। ਇਹਦੇ ਵਿੱਚ ਅਸੀਂ ਕੱਟਿਆ ਹੋਇਆ ਹਰਾ ਧਨੀਆ ਐਡ ਕਰਾਂਗੇ, ਇਹਦੇ ਨਾਲ ਕਚੋਰੀਆਂ ਦਾ ਟੇਸਟ ਬਹੁਤ ਵਧੀਆ ਆਊਗਾ। ਤੇ ਇੱਕ ਸਾਨੂੰ ਪਿਆਜ਼ ਚਾਹੀਦਾ, ਅਸੀਂ ਪਿਆਜ਼ ਬਰੀਕ ਬਰੀਕ ਕੱਟ ਕੇ ਇਹਦੇ ਵਿੱਚ ਪਾ ਦੇਣਾ। ਇਹਦੇ ਨਾਲ ਵੀ ਕਚੋਰੀਆਂ ਦਾ ਟੇਸਟ ਬਹੁਤ ਵਧੀਆ ਬਣ ਕੇ ਆਊਗਾ। ਸਰਦੀਆਂ ਵਿੱਚ ਕਚੋਰੀਆਂ ਖਾਣ ਦਾ ਅਲੱਗ ਹੀ ਮਜ਼ਾ ਹੈ। ਇਸ ਤਰ੍ਹਾਂ ਅਸੀਂ ਇਹ ਆਲੂ ਦਾ ਮਸਾਲਾ ਤਿਆਰ ਕਰ ਲਿਆ ਹੈ ਕਚੋਰੀਆਂ ਵਿੱਚ ਅਸੀਂ ਸਟਫਿੰਗ ਭਰਨ ਲਈ। ਹੁਣ ਅਸੀਂ ਆਟਾ ਲੈਣਾ ਹੈ ਜਿਹੜਾ ਅਸੀਂ ਗੁੰਨ ਕੇ ਰੱਖਿਆ ਹੋਇਆ ਸੀਗਾ। ਇਸ ਤਰ੍ਹਾਂ ਅਸੀਂ ਇੱਕ ਆਟੇ ਵਿੱਚੋਂ ਪੇੜਾ ਕੱਢ ਕੇ ਐਦਾਂ ਇਸ ਨੂੰ ਹੱਥਾਂ ਨਾਲ ਵਧਾ ਲੈਣਾ ਤੇ ਚਮਚ ਦੀ ਮਦਦ ਨਾਲ ਅਸੀਂ ਇਹਦੇ ਵਿੱਚ ਸਟਫਿੰਗ ਭਰਾਂਗੇ। ਇਸ ਤਰ੍ਹਾਂ ਅਸੀਂ ਇਹਦੇ ਵਿੱਚ ਸਟਫਿੰਗ ਭਰ ਲੈਣੀ ਹੈ। ਇਸ ਤਰ੍ਹਾਂ ਇਸ ਨੂੰ ਹਲਕੇ ਹੱਥਾਂ ਨਾਲ ਦਬਾ ਕੇ ਅਸੀਂ ਇਸ ਨੂੰ ਬੰਦ ਕਰ ਲੈਣਾ। ਇਸ ਤਰ੍ਹਾਂ ਅਸੀਂ kachori ਨੂੰ ਬਣਾ ਲਵਾਂਗੇ। ਹਲਕੇ ਹੱਥਾਂ ਨਾਲ ਅਸੀਂ ਇਸ ਨੂੰ ਦਬਾ ਲਵਾਂਗੇ ਅਤੇ ਥੋੜ੍ਹਾ ਥੋੜ੍ਹਾ ਅਸੀਂ ਇਹਦੇ ਉੱਤੇ ਤੇਲ ਲਗਾਵਾਂਗੇ ਤਾਂ ਕਿ kachori ਸਾਡੇ ਹੱਥਾਂ ਉੱਤੇ ਨਾ ਚਿਪਕੇ ਅਤੇ ਬਿਲਕੁਲ ਵੀ ਖਰਾਬ ਨਾ ਹੋਵੇ। ਇਸ ਤਰ੍ਹਾਂ ਅਸੀਂ ਇਸ ਨੂੰ kachori ਦੀ ਸ਼ੇਪ ਦੇ ਦੇਣੀ ਹੈ। ਤੁਸੀਂ ਆਪਣੀ ਮਰਜ਼ੀ ਮੁਤਾਬਿਕ ਇਹਦਾ ਸਾਈਜ਼ ਜਿੱਡਾ ਮਰਜ਼ੀ ਕਰ ਸਕਦੇ ਹੋ। ਮੈਂ ਇੱਥੇ ਮੀਡੀਅਮ ਸਾਈਜ਼ ਦੀ kachori ਬਣਾ ਰਹੀ ਹਾਂ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇੱਕ ਮਿੰਟ ਵਿੱਚ ਅਸੀਂ ਇਹ kachori ਤਿਆਰ ਕਰ ਲਈ ਹੈ ਬਣਾ ਕੇ। ਹੁਣ ਅਸੀਂ ਐਦਾਂ ਹੀ ਸਾਰੀਆਂ ਕਚੋਰੀਆਂ ਨੂੰ ਬਣਾ ਲਵਾਂਗੇ। ਇਸ ਨੂੰ ਅਸੀਂ ਸਾਈਡ ਉੱਤੇ ਰੱਖ ਕੇ ਹੁਣ ਅਸੀਂ ਇੱਕ ਇੱਕ ਕਰਕੇ ਐਦਾਂ ਹੀ ਸਾਰੀਆਂ ਕਚੋਰੀਆਂ ਨੂੰ ਬਣਾ ਲਵਾਂਗੇ ਅਤੇ ਇਹਦੇ ਵਿੱਚ ਆਲੂ ਦੀ ਸਟਫਿੰਗ ਨੂੰ ਦਾ ਮਸਾਲਾ ਭਰ ਦੇਵਾਂਗੇ। ਅੱਜ ਸਵੇਰ ਦਾ ਬਹੁਤ ਜ਼ਿਆਦਾ ਤੇਜ਼ ਮੀਂਹ ਪੈ ਰਿਹਾ ਹੈ, ਤਾਂ ਇਸ ਮੌਸਮ ਵਿੱਚ ਗਰਮਾ ਗਰਮ ਕੁਝ ਖਾਣ ਨੂੰ ਜੀਅ ਕਰਦਾ ਹੈ। ਤਾਂ ਤੁਸੀਂ ਵੀ ਇਸ ਤਰੀਕੇ ਨਾਲ ਗਰਮਾ ਗਰਮ ਇਸ ਮੀਂਹ ਦੇ ਮੌਸਮ ਵਿੱਚ ਇਹ ਗਰਮਾ ਗਰਮ kachori ਬਣਾ ਕੇ ਖਾ ਸਕਦੇ ਹੋ। ਇਹ ਬਹੁਤ ਹੀ ਜ਼ਿਆਦਾ ਹੈਲਦੀ ਹੈ ਅਤੇ ਟੇਸਟੀ ਵੀ ਹੈ ਅਤੇ ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਇਸ ਤਰ੍ਹਾਂ ਅਸੀਂ ਇਹ ਸਾਰੀਆਂ ਕਚੋਰੀਆਂ ਬਣਾ ਲਈਆਂ ਨੇ। ਬਿਨਾਂ ਚਕਲੇ ਵੇਲਣ ਦੀ ਮਦਦ ਨਾਲ ਅਸੀਂ ਇਹ ਹੱਥਾਂ ਨਾਲ ਕਚੋਰੀਆਂ ਬਣਾ ਕੇ ਮਿੰਟਾਂ ਵਿੱਚ ਤਿਆਰ ਕਰ ਲਈਆਂ ਨੇ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹ ਮੈਂ ਸਾਰੀਆਂ ਕਚੋਰੀਆਂ ਬਣਾ ਕੇ ਰੱਖ ਲਈਆਂ ਨੇ। ਹੁਣ ਅਸੀਂ ਇਹਨਾਂ ਨੂੰ ਫਰਾਈ ਕਰਾਂਗੇ। ਇਹ ਇੱਕਦਮ ਪਰਫੈਕਟ ਬਣ ਕੇ ਅਸੀਂ ਤਿਆਰ ਕਰ ਲਈਆਂ ਨੇ। ਹੁਣ ਅਸੀਂ ਗੈਸ ਔਨ ਕਰਕੇ ਫਰਾਈ ਪੈਨ ਰੱਖ ਲੈਣਾ। ਫਰਾਈ ਪੈਨ ਵਿੱਚ ਅਸੀਂ ਸਰ੍ਹੋਂ ਦਾ ਤੇਲ ਪਾ ਲੈਣਾ। ਤੇਲ ਨੂੰ ਅਸੀਂ ਚੰਗੀ ਤਰੀਕੇ ਨਾਲ ਗਰਮ ਕਰ ਲੈਣਾ। ਜਦੋਂ ਤੇਲ ਚੰਗੀ ਤਰੀਕੇ ਨਾਲ ਗਰਮ ਹੋ ਜਾਵੇਗਾ, ਉਦੋਂ ਅਸੀਂ ਇਹਦੇ ਵਿੱਚ ਇੱਕ ਇੱਕ ਕਰਕੇ ਕਚੋਰੀਆਂ ਨੂੰ ਤਲਣਾ ਸ਼ੁਰੂ ਕਰਾਂਗੇ।
ਤੇਲ ਚੰਗੀ ਤਰੀਕੇ ਨਾਲ ਗਰਮ ਹੋ ਚੁੱਕਿਆ। ਹੁਣ ਅਸੀਂ ਇਹਦੇ ਵਿੱਚ kachori ਤਲਣ ਲਈ ਪਾ ਦੇਵਾਂਗੇ। ਫਲੇਮ ਅਸੀਂ ਮੀਡੀਅਮ ਰੱਖਣਾ। ਇਸ ਤਰ੍ਹਾਂ ਅਸੀਂ ਸਾਰੀਆਂ ਕਚੋਰੀਆਂ ਨੂੰ ਫਰਾਈ ਕਰ ਲਵਾਂਗੇ। ਕਚੋਰੀਆਂ ਨੂੰ ਅਸੀਂ ਹਲਕਾ ਗੋਲਡਨ ਬਰਾਊਨ ਹੋਣ ਤੱਕ ਤਲਣਾ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਸਾਡੀ kachori ਇੱਕਦਮ ਫਰਾਈ ਹੋ ਚੁੱਕੀ ਹੈ। ਹੁਣ ਅਸੀਂ ਇਸ ਨੂੰ ਬਾਹਰ ਕੱਢ ਲੈਂਦੇ ਹਾਂ। ਇੱਕਦਮ ਪਰਫੈਕਟ ਇਹ kachori ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਅਸੀਂ ਹੋਰ ਕਚੋਰੀਆਂ ਵੀ ਇੱਦਾਂ ਹੀ ਇੱਕ ਇੱਕ ਕਰਕੇ ਤਲ ਲਵਾਂਗੇ। ਇਹ ਗਰਮਾ ਗਰਮ ਕਚੋਰੀਆਂ ਦਹੀਂ ਨਾਲ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੀਆਂ ਨੇ, ਚਾਹ ਨਾਲ ਵੀ। ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਕਿਸੇ ਤਰ੍ਹਾਂ ਵੀ ਇਹਨਾਂ ਨੂੰ ਖਾ ਸਕਦੇ ਹੋ, ਪਰ ਗਰਮਾ ਗਰਮ ਚਾਹ ਨਾਲ ਇਹਨਾਂ ਕਚੋਰੀਆਂ ਦਾ ਟੇਸਟ ਹੋਰ ਵੀ ਜ਼ਿਆਦਾ ਵੱਧ ਜਾਂਦਾ। ਇਸ ਤਰ੍ਹਾਂ ਅਸੀਂ ਇਹ ਸਾਰੀਆਂ ਕਚੋਰੀਆਂ ਨੂੰ ਤਲ ਲਵਾਂਗੇ। ਤੁਸੀਂ ਦੇਖ ਸਕਦੇ ਹੋ, ਕਚੋਰੀਆਂ ਸਾਡੀਆਂ ਬਿਲਕੁਲ ਪਰਫੈਕਟ ਬਣ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ, ਸਾਡੀਆਂ ਕਚੋਰੀਆਂ ਇੱਕਦਮ ਫੁੱਲੀ ਫੁੱਲੀਆਂ ਅਤੇ ਪਰਫੈਕਟ ਬਣ ਰਹੀਆਂ ਨੇ। ਤੁਸੀਂ ਵੀ ਇਸ ਤਰੀਕੇ ਨਾਲ, ਸੌਖੇ ਤਰੀਕੇ ਨਾਲ ਇਹ ਕਚੋਰੀਆਂ ਬਣਾ ਸਕਦੇ ਹੋ ਮਿੰਟਾਂ ਵਿੱਚ। ਇਸ ਤਰ੍ਹਾਂ ਅਸੀਂ ਇਹ ਸਾਰੀਆਂ ਕਚੋਰੀਆਂ ਨੂੰ ਫਰਾਈ ਕਰਕੇ ਇੱਕ ਪਲੇਟ ਵਿੱਚ ਬਾਹਰ ਕੱਢ ਲਵਾਂਗੇ। ਇੱਕ ਕੱਪ ਆਟਾ ਅਤੇ ਪੰਜ ਆਲੂਆਂ ਨਾਲ ਅਸੀਂ ਕਾਫੀ ਸਾਰੀਆਂ ਕਚੋਰੀਆਂ ਬਣਾ ਕੇ ਤਿਆਰ ਕਰ ਸਕਦੇ ਹਾਂ। ਇਸ ਤਰ੍ਹਾਂ ਅਸੀਂ ਇਹ ਕਾਫੀ ਸਾਰੀਆਂ ਕਚੋਰੀਆਂ ਬਣਾ ਕੇ ਤਿਆਰ ਕਰ ਲਈਆਂ ਨੇ।
ਕਚੋਰੀਆਂ ਇੱਕਦਮ ਵਧੀਆ ਬਣ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਅਸੀਂ ਇਹ ਸਾਰੀਆਂ ਕਚੋਰੀਆਂ ਫਰਾਈ ਕਰ ਲਈਆਂ ਨੇ ਇੱਕਦਮ। ਹੁਣ ਅਸੀਂ ਇਸ kachori ਨੂੰ ਵੀ ਬਾਹਰ ਕੱਢ ਲਵਾਂਗੇ ਅਤੇ ਗੈਸ ਆਫ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ, ਗਰਮਾ ਗਰਮ ਸਾਡੀਆਂ ਆਲੂ ਦੀਆਂ ਕਚੋਰੀਆਂ ਬਣ ਕੇ ਤਿਆਰ ਹੋ ਚੁੱਕੀਆਂ ਨੇ। ਹੁਣ ਅਸੀਂ ਇਹਨਾਂ ਨੂੰ ਸਰਵ ਕਰਨ ਲਈ ਇੱਕ ਪਲੇਟ ਵਿੱਚ ਬਾਹਰ ਕੱਢ ਲਵਾਂਗੇ। ਗਰਮਾ ਗਰਮ aloo kachori ਬਣ ਕੇ ਤਿਆਰ ਹੈ। ਹੁਣ ਅਸੀਂ ਇਸ ਨੂੰ ਹੋਰ ਵੀ ਜ਼ਿਆਦਾ ਵਧੀਆ ਬਣਾਉਣ ਲਈ ਦੋ ਹਰੀਆਂ ਮਿਰਚਾਂ ਇਹਦੇ ਉੱਤੇ ਰੱਖ ਦੇਵਾਂਗੇ। ਹਰੀਆਂ ਮਿਰਚਾਂ ਨਾਲ ਵੀ ਕਚੋਰੀਆਂ ਦਾ ਟੇਸਟ ਬਹੁਤ ਵਧੀਆ ਬਣ ਜੂਗਾ। ਇਸ ਤਰ੍ਹਾਂ ਹਰੀਆਂ ਮਿਰਚਾਂ ਕਚੋਰੀਆਂ ਦਾ ਟੇਸਟ ਹੋਰ ਵੀ ਜ਼ਿਆਦਾ ਵਧਾ ਦੇਣਗੀਆਂ। ਤੁਸੀਂ ਦੇਖ ਸਕਦੇ ਹੋ, kachori ਸਾਡੀ ਬਿਲਕੁਲ ਪਰਫੈਕਟ ਬਣੀ ਹੈ, ਇੱਕਦਮ ਫੁੱਲੀ ਫੁੱਲੀ, ਅਤੇ ਇਹਦੇ ਵਿੱਚ ਸਟਫਿੰਗ ਵੀ ਅਸੀਂ ਭਰ ਭਰ ਕੇ ਪਾਈ ਹੈ। ਇੱਕਦਮ ਨਰਮ ਸਾਡੀ kachori ਬਣੀ ਹੈ ਇਹ। ਇਸ ਨੂੰ ਅਸੀਂ ਤੋੜ ਕੇ ਦਿਖਾ ਦਿੰਨੇ ਹਾਂ। ਸਟਫਿੰਗ ਅਸੀਂ ਇਹਦੇ ਵਿੱਚ ਭਰ ਭਰ ਕੇ ਪਾਈ ਹੋਈ ਹੈ। ਇਹ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗੇਗੀ। ਇਹ ਗਰਮਾ ਗਰਮ kachori ਸਾਡੀ ਬਣ ਕੇ ਤਿਆਰ ਹੈ। ਤੁਸੀਂ ਵੀ ਇਸ ਤਰੀਕੇ ਨਾਲ ਇਹ ਕਚੋਰੀਆਂ ਬਣਾ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ babe bapu ki rasoi ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਕਿ ਸਾਡੀਆਂ ਨਵੀਂ ਨਵੀਂ ਰੈਸਿਪੀਜ਼ ਦੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਣ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ।